ਲੋਕ ਸਭਾ ਚੋਣਾਂ ਦੇ ਹੋਏ ਐਲਾਨ ਤੋਂ ਬਾਅਦ ਸਿਆਸੀ ਧਿਰਾਂ ਨੇ ਹੁਣ ਸਰਗਰਮੀਆਂ ਹੋਰ ਤੇਜ਼ ਕਰ ਦਿੱਤੀਆਂ ਹਨ। ਇੱਕ ਨਵੰਬਰ ਉੱਨੀ ਸੌ ਛਿਆਹਠ ਵਿੱਚ ਵੱਖਰੇ ਹੋਏ ਪੰਜਾਬ ਵਿੱਚ ਹੁਣ ਤੱਕ ਤੇਰਾਂ ਲੋਕ ਸਭਾ ਚੋਣਾਂ ਹੋ ਚੁੱਕੀਆਂ ਹਨ, ਜਿਨ੍ਹਾਂ ਵਿੱਚ ਪੰਜਾਬ ਦੀਆਂ ਮੁੱਖ ਸਿਆਸੀ ਧਿਰਾਂ ਸ਼੍ਰੋਮਣੀ ਅਕਾਲੀ ਦਲ ਤੇ ਕਾਂਗਰਸ ਨੇ ਛੇ-ਛੇ ਵਾਰ ਇੱਕ ਦੂਜੇ ਤੋਂ ਵੱਧ ਸੀਟਾਂ ਜਿੱਤੀਆਂ, ਜਦਕਿ ਇੱਕ ਵਾਰ ਅਕਾਲੀ ਦਲ ਮਾਨ ਵੱਧ ਸੀਟਾਂ ਜਿੱਤ ਚੁੱਕੇ ਹਨ। ਜਾਣਕਾਰੀ ਅਨੁਸਾਰ ਪੁਨਰਗਠਿਤ ਹੋਏ ਪੰਜਾਬ ਵਿੱਚ ਪਹਿਲੀ ਵਾਰ ਚੌਥੀ ਲੋਕ ਸਭਾ ਚੋਣਾਂ ਉੱਨੀ ਸੌ ਸਤਾਹਠ ਵਿੱਚ ਹੋਈਆਂ। ਉਸ ਵਿੱਚ ਨੌਂ ਸੀਟਾਂ ਕਾਂਗਰਸ ਨੇ, ਤਿੰਨ ਸੀਟਾਂ ਏ ਡੀ ਐਸ ਅਤੇ ਇੱਕ ਸੀਟ ਭਾਰਤੀ ਜਨ ਸੰਘ ਪਾਰਟੀ ਨੇ ਜਿੱਤੀ ਸੀ। ਉੱਨੀ ਸੌ ਇਕਹੱਤਰ ਵਿੱਚ ਦਸ ਸੀਟਾਂ ਕਾਂਗਰਸ ਨੇ, ਦੋ ਸੀ ਪੀ ਆਈ ਨੇ ਅਤੇ ਇੱਕ ਸੀਟ ਸ਼੍ਰੋਮਣੀ ਅਕਾਲੀ ਦਲ ਦੇ ਹਿੱਸੇ ਆਈ ਸੀ। ਉੱਨੀ ਸੌ ਸਤੱਤਰ ਵਿੱਚ ਨੌਂ ਸੀਟਾਂ ਅਕਾਲੀ ਦਲ ਨੇ, ਤਿੰਨ ਸੀਟਾਂ ਭਾਰਤੀ ਲੋਕ ਦਲ ਨੇ ਅਤੇ ਇੱਕ ਸੀਟ ਸੀ ਪੀ I am ਨੇ ਜਿੱਤੀ। ਉੱਨੀ ਸੌ ਅੱਸੀ ਵਿੱਚ ਦਸ ਸੀਟਾਂ ਕਾਂਗਰਸ ਨੇ, ਦੋ ਸੀ ਪੀ ਆਈ ਨੇ ਅਤੇ ਇੱਕ ਅਕਾਲੀ ਦਲ ਨੇ। ਉੱਨੀ ਸੌ ਚੁਰਾਸੀ ਵਿੱਚ ਛੇ ਕਾਂਗਰਸ ਨੇ ਅਤੇ ਸੱਤ ਅਕਾਲੀ ਦਲ ਨੇ। ਉੱਨੀ ਸੌ ਉਣਾਨਵੇਂ ਵਿੱਚ ਛੇ ਅਕਾਲੀ ਦਲ ਮਾਨ ਨੇ, ਤਿੰਨ ਇਹਨਾਂ ਦੇ ਹੀ ਹਮਾਇਤੀਆਂ ਨੇ, ਦੋ ਕਾਂਗਰਸ ਨੇ, ਇੱਕ ਬਸਪਾ ਅਤੇ ਇੱਕ ਜਨਤਾ ਦਲ ਨੇ। ਉੱਨੀ ਸੌ ਬਾਨਵੇਂ ਵਿੱਚ ਬਾਰਾਂ ਕਾਂਗਰਸ ਨੇ, ਇੱਕ ਸੀਪੀਆਈ ਨੇ ਜਿੱਤੀ। ਅਕਾਲੀ ਦਲ ਨੇ ਇਸ ਚੋਣ ਦਾ ਬਾਈਕਾਟ ਕੀਤਾ ਸੀ। ਉੱਨੀ ਸੌ ਛਿਆਨਵੇਂ ਵਿੱਚ ਅੱਠ ਅਕਾਲੀ ਦਲ ਨੇ, ਤਿੰਨ ਬਸਪਾ ਨੇ ਅਤੇ ਦੋ ਕਾਂਗਰਸ ਨੇ ਜਿੱਤੀਆਂ। ਉੱਨੀ ਸੌ ਅਠਾਨਵੇਂ ਵਿੱਚ ਅੱਠ ਅਕਾਲੀ ਦਲ ਨੇ, ਤਿੰਨ ਬੀਜੇਪੀ ਨੇ, ਇੱਕ ਆਜ਼ਾਦ ਨੇ ਤੇ ਇੱਕ ਜਨਤਾ ਦਲ ਨੇ। ਉੱਨੀ ਸੌ ਨੜਿਨਵੇਂ ਵਿੱਚ ਅੱਠ ਕਾਂਗਰਸ ਨੇ, ਦੋ ਅਕਾਲੀ ਦਲ ਨੇ, ਇੱਕ ਅਕਾਲੀ ਦਲ ਮਾਨ, ਇੱਕ ਬੀਜੇਪੀ, ਇੱਕ ਸੀਟ ਸੀਪੀਆਈ ਨੇ ਜਿੱਤੀ। ਦੋ ਹਜ਼ਾਰ ਚਾਰ ਵਿੱਚ ਅੱਠ ਸ਼੍ਰੋਮਣੀ ਅਕਾਲੀ ਦਲ ਨੇ, ਤਿੰਨ ਭਾਜਪਾ ਨੇ, ਦੋ ਕਾਂਗਰਸ ਨੇ। ਦੋ ਹਜ਼ਾਰ ਨੌਂ ਵਿੱਚ ਅੱਠ ਕਾਂਗਰਸ ਨੇ, ਚਾਰ ਅਕਾਲੀ ਦਲ ਨੇ, ਇੱਕ ਸੀਟ ਬੀਜੇਪੀ ਨੇ ਜਿੱਤੀ ਸੀ। ਦੋ ਹਜ਼ਾਰ ਚੌਦਾਂ ਦੀਆਂ ਚੋਣਾਂ ਵਿੱਚ ਚਾਰ ਆਮ ਆਦਮੀ ਪਾਰਟੀ ਨੇ, ਚਾਰ ਸ਼੍ਰੋਮਣੀ ਅਕਾਲੀ ਦਲ ਨੇ ਅਤੇ ਤਿੰਨ ਕਾਂਗਰਸ ਨੇ ਤੇ ਦੋ ਭਾਜਪਾ ਨੇ ਸੀਟਾਂ ਜਿੱਤੀਆਂ ਸਨ। ਐਤਕੀ ਦੀਆਂ ਚੋਣਾਂ ਵਿੱਚ ਸੱਤਾ 'ਚ ਆਈ ਕਾਂਗਰਸ ਜਿੱਥੇ ਤੇਰਾਂ ਸੀਟਾਂ ਜਿੱਤਣ ਦੇ ਦਾਅਵੇ ਕਰ ਰਹੀ ਹੈ, ਉੱਥੇ ਅਕਾਲੀ ਦਲ ਵੀ ਆਪਣੀ ਸਾਖ ਬਚਾਉਣ ਲਈ ਬਹਾਲ ਹੋਣ ਲਈ ਜ਼ੋਰ ਲਗਾਵੇਗੀ। ਦੋ ਹਜ਼ਾਰ ਉੱਨੀ ਦੀਆਂ ਆਮ ਚੋਣਾਂ ਵਿੱਚ ਪੰਜਾਬ ਵਿੱਚ ਕੌਣ ਕਿੰਨੀਆਂ ਸੀਟਾਂ ਜਿੱਤੇਗਾ, ਇਹ ਭਵਿੱਖ ਦੀ ਬੁੱਕਲ ਵਿੱਚ ਹੈ। ਪਰ ਜੇਕਰ ਹੁਣ ਤੱਕ ਦੇ ਇਤਿਹਾਸ ਵੱਲ ਝਾਤ ਮਾਰੀਏ ਤਾਂ ਕਾਂਗਰਸ ਤੇ ਅਕਾਲੀ ਦਲ ਸੀਟਾਂ ਜਿੱਤਣ ਦੇ ਮਾਮਲੇ ਵਿੱਚ ਲਗਭਗ ਬਰਾਬਰ ਹੀ ਰਹੇ ਹਨ।